ਬਠਿੰਡਾ ਬਸਤੀ ਬੀੜ ਤਲਾਬ ਵਿਖੇ ਦੇਰ ਰਾਤ ਨਸ਼ਾ ਤਸਕਰਾਂ ਦਾ ਵਿਰੋਧ ਕਰਨਾ ਇੱਕ ਨੌਜਵਾਨ ਨੂੰ ਪਿਆ ਬਹੁਤ ਮਹਿੰਗਾ। ਪ੍ਰੇਮ ਕੁਮਾਰ ਨਾਮੀ ਨੌਜਵਾਨ ਨੂੰ ਬੇਰਹਿਮੀ ਨਾਲ ਕੁੱਟ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਗੰਭੀਰ ਜ਼ਖਮੀ ਨੌਜਵਾਨ ਪ੍ਰੇਮ ਕੁਮਾਰ ਨੂੰ ਇਲਾਜ ਲਈ ਪਹਿਲਾਂ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਨਾਜ਼ੁਕ ਹਾਲਾਤ ਨੂੰ ਦੇਖਦੇ ਹੋਏ ਉਸ ਨੂੰ ਏਮਸ ਰੈਫਰ ਕੀਤਾ ਗਿਆ। ਡੀਐਸਪੀ ਹੀਨਾ ਗੁਪਤਾ ਨੇ ਦੱਸਿਆ ਕਿ ਜਦੋਂ ਪੁਲਿਸ ਨੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਗ੍ਰਿਫਤਾਰੀ ਦੇ ਡਰ ਤੋਂ ਪੁਲ ਤੋਂ ਹੀ ਛਾਲ ਮਾਰ ਦਿੱਤੀ, ਜਿਸ ਵਿੱਚੋਂ ਚਾਰ ਨੌਜਵਾਨ ਗੰਭੀਰ ਜ਼ਖਮੀ ਹੋਏ ਸਨ, ਜਿਨ੍ਹਾਂ ਨੂੰ ਇਲਾਜ ਲਈ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ ਹੈ।
ਕੱਲ੍ਹ ਰਾਤ ਨੂੰ ਇੱਕ ਪ੍ਰੇਮ ਕੁਮਾਰ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਭੱਜ ਗਏ। ਤੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਮੌਕੇ ਤੇ ਸਾਡਾ ਜਿਹੜਾ ਐਡੀਸ਼ਨਲ ਐਸਐਚਓ ਹੈ ਸਦਰ ਥਾਣੇ ਦਾ, ਇੰਸਪੈਕਟਰ ਜਗਦੀਪ, ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਜਿਹੜਾ ਵਿਕਟਿਮ ਹੈ ਉਹਨੂੰ ਰੈਫਰ ਕੀਤਾ ਗਿਆ ਏਮਸ ਹਸਪੀਟਲ। ਏਮਸ ਹਸਪੀਟਲ ਪਹੁੰਚ ਕੇ ਵਿਕਟਿਮ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ, ਜਿਸ ਦੇ ਤਹਿਤ FIR number 75 under section 109, 126(2), 118(1), 115(2), 191(3) and 190 BNS PS ਸਦਰ ਦਰਜ ਰਜਿਸਟਰ ਕੀਤਾ ਗਿਆ। ਇਹ ਐਫਆਈਆਰ ਸੱਤ ਲੋਕਾਂ ਤੇ ਬਾਈ ਨੇਮ ਰਜਿਸਟਰ ਕੀਤੀ ਗਈ ਹੈ। ਤੇ ਜਿੱਦਾਂ ਹੀ ਅਸੀਂ ਐਫਆਈਆਰ ਦਰਜ ਰਜਿਸਟਰ ਕੀਤੀ, ਉਹਦੇ ਨਾਲ ਹੀ ਅਸੀਂ ਸੀਆਈਏ 1, ਸੀਆਈਏ 2 ਤੇ ਸਦਰ ਦੀਆਂ ਟੀਮਾਂ ਬਣਾ ਲਈਆਂ ਤੇ ਤਿੰਨੋਂ ਟੀਮ ਦੇ ਜੁਆਇੰਟ ਐਫਰਟ ਦੇ ਨਾਲ ਅਸੀਂ 12 ਘੰਟੇ ਦੇ ਵਿੱਚ ਵਿੱਚ ਇਹ ਸੱਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰ
ਕਾਰਨ ਕੀ ਸੀ ਲੜਾਈ ਦਾ?
ਇਹਨਾਂ ਦੀ ਜੀ ਜੋ ਹੁਣ ਪ੍ਰਾਈਮਾ ਫੇਸੀ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀ, ਉਹਦੇ 'ਚ ਚਲਦੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਪਰ ਜਿਹੜੀ ਗੱਲ ਸਾਹਮਣੇ ਆ ਰਹੀ ਵੀ ਇਹ ਮੁੰਡਾ ਜਿਹਦੇ ਸੱਟਾਂ ਮਾਰੀਆਂ ਨਸ਼ਾ ਵੇਚਣ ਤੋਂ ਰੋਕਦਾ ਸੀਗਾ, ਇਹ ਜਿਹੜੇ ਲੋਕ ਨੇ ਨਸ਼ੇ ਦੇ ਆਦੀ ਨੇ।
ਇਹ ਜਿਹੜੇ ਲੋਕ ਹੈ, ਇਹਦੇ ਵਿੱਚ ਉਹ ਐਡਿਕਟਸ ਵੀ ਹੈਗੇ ਆ, ਬਟ ਉਸ ਦੇਖੋ ਹਲੇ ਜਿਹੜਾ ਵਿਕਟਿਮ ਹੈ ਉਹ ਅੰਡਰ ਟਰੀਟਮੈਂਟ ਹੈ। ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਐਕਚੁਅਲੀ ਇਨਫੋਰਮਰ ਸੀਗਾ। ਉਹ ਇਹ ਜ਼ਰੂਰ ਹੈ ਕਿ ਪਹਿਲਾਂ ਵੀ ਇਹਨਾਂ ਦੀ ਇੱਕ ਮਹੀਨਾ ਪਹਿਲਾਂ ਵੀ ਲੜਾਈ ਹੋਈ ਸੀ ਬੀੜ ਤਲਾਬ ਦੇ ਵਿੱਚ ਹੀ। ਸਾਰੇ ਦੇ ਸਾਰੇ ਇਹ ਵਿਕਟਿਮ ਵੀ ਤੇ ਜਿਹੜਾ ਅਕਿਊਜ਼ ਹੈ, ਸਾਰੇ ਬੀੜ ਤਲਾਬ ਦੇ ਵਾਸੀ।
ਇਹ ਇੰਜਰਡ ਨੇ ਜੀ, ਹਸਪੀਟਲ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਹੈਗਾ। ਕੀ ਕਿਵੇਂ ਇੰਜਰਡ ਹੋਏ ਜਾਂ ਕੀ ਕਾਰਨ ਹੈ?
ਹਾਂਜੀ। ਉਹ ਜਦੋਂ ਜਦੋਂ ਸਾਡੀ ਟੀਮਸ ਗਈ ਇਹਨਾਂ ਦੀ ਸੀਆਈਏ 1 ਤੇ 2 ਨੂੰ ਫੜਨ, ਇਹਨਾਂ ਨੇ ਜਿਹੜਾ ਨਰੂਆਣੇ ਪੁਲ ਤੇ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲ ਤੋਂ ਛਾਲ ਮਾਰੀ, ਜਿਹਦੇ ਕਰਕੇ ਇਹਨਾਂ ਦੇ ਸੱਟਾਂ ਲੱਗੀਆਂ।
ਕਿੰਨੇ ਲੋਕ ਇੰਜਰਡ ਨੇ ਜੀ ਇਸ ਮਾਮਲੇ ਵਿੱਚ, ਕਿੰਨੇ ਤੁਹਾਡੇ ਵੱਲੋਂ?
ਇਹਦੇ ਵਿੱਚ ਅਰਾਊਂਡ ਚਾਰ ਜਣੇ ਇੰਜਰਡ ਹੈ ਜੀ।
ਅੱਛਾ, ਬੈਕਗ੍ਰਾਉਂਡ ਕੀ ਹੈ ਜਿਹੜੇ ਗ੍ਰਿਫਤਾਰ ਕੀਤੇ ਨੇ ਜਿਹੜੇ ਅਕਿਊਜ਼ਡ ਸੀ?
ਬੈਕਗ੍ਰਾਉਂਡ ਇਹੀ ਹੈ ਕਿ ਜੀ ਇਹਨਾਂ ਦੀ ਅੱਜ ਤੋਂ ਇੱਕ ਡੇਢ ਮਹੀਨਾ ਪਹਿਲਾਂ ਵੀ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇਹੀ ਪ੍ਰੇਮ ਕੁਮਾਰ ਤੇ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ। ਇਹ ਜਿਹੜੀ ਕੱਲ੍ਹ ਲੜਾਈ ਹੋਈ ਹੈ, ਇਹ ਵੀ ਪਵਨ ਸੁੱਖੀ ਜਿਹੜਾ ਮੇਨ ਅਕਿਊਜ਼ਡ ਹੈ, ਉਹਦੇ ਨਾਲ ਦੇ ਮੁੰਡਿਆਂ ਨੇ ਹੀ ਪ੍ਰੇਮ ਕੁਮਾਰ ਦੇ ਸੱਟਾਂ ਮਾਰੀਆਂ। ਤੇ ਇਹ ਹਾਂਜੀ,
ਉਮਰ ਕਿੰਨੀ ਕੁ ਹੈ ਮੈਮ ਇਹਨਾਂ ਦੀ? ਉਮਰ ਕਿੰਨੀ ਕਿੰਨੀ ਕੁ ਉਮਰ ਦੇ ਲਗਭਗ?
ਇਹ ਲਗਭਗ ਜਿਹੜਾ ਪ੍ਰੇਮ ਕੁਮਾਰ ਹੈ ਇਹ 20s ਦੇ ਵਿੱਚ ਹੈ, ਬਾਕੀ ਵੀ ਜਿਹੜੇ ਆ ਉਹ ਸਾਰੇ 20 ਤੋਂ 30 ਏਜ ਗਰੁੱਪ ਦੇ ਵਿੱਚ ਵਿੱਚ ਹੀ ਹੈ। ਇਹ ਜੀ ਨੌਕਰੀ ਕਰਦੇ ਰੇਲਵੇ ਡਿਪਾਰਟਮੈਂਟ 'ਚ।
ਉਹ ਮੈਂ ਵੈਰੀਫਾਈ ਕਰ ਲੈਂਦੀ ਹਾਂ, ਮੈਨੂੰ ਉਹਦਾ ਨਹੀਂ ਪਤਾ ਕੰਟਰੈਕਚੁਅਲ ਹੈ ਕਿ ਪੱਕਾ।
ਜਿਹੜੇ ਅਰੈਸਟ ਹੋਏ ਨੇ ਜੀ, ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ, ਕੋਈ ਨਸ਼ੇ ਦਾ ਜਾਂ ਕੋਈ?
ਇਹਨਾਂ ਦੇ ਹੈ ਜੀ, ਜਿਹੜਾ ਮੇਨ ਅਕਿਊਜ਼ ਹੈ ਪਵਨ ਏਲੀਅਸ ਸੁੱਖੀ, ਉਹਦੇ ਤੇ ਚਾਰ FIRs ਹੈ। ਉਹਦੇ ਵਿੱਚੋਂ ਤਿੰਨ FIRs ਤਾਂ NDPS ਦੀ ਹੈ, 21B, 21C ਦੀ ਹੈ। ਜਿਹੜਾ ਜਤਿੰਦਰ ਕੁਮਾਰ ਉਰਫ ਬਾਜਾ ਹੈ, ਉਹਦੇ ਉੱਪਰ ਵੀ ਦੋ FIRs ਹੈ। ਜਿਹੜਾ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਹੈ, ਉਹਦੇ ਉੱਪਰ ਵੀ ਚਾਰ FIRs ਹੈ IPC ਦੀਆਂ। ਬਾਕੀ ਚਾਰ ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਵੱਖਰੇ ਵੱਖਰੇ ਸੈਕਸ਼ਨ।
ਇਹ ਹੈਗੇ ਜੀ।
ਹਥਿਆਰ ਕਿਹੜੇ ਵਰਤੇ ਗਏ ਨੇ ਜੀ ਇਸ ਮਾਮਲੇ ਦੇ ਜਿਹੜੇ?
ਹਲੇ ਜੀ ਉਹ ਰਿਕਵਰ ਨਹੀਂ ਕੀਤਾ, ਰਿਮਾਂਡ ਲੈ ਕੇ। ਤੇਜ਼ਧਾਰ ਹਥਿਆਰ ਸੀਗੇ, ਕਾਪੇ ਤੇ ਰੋਡਸ ਵਗੈਰਾ।
ਸੱਟਾਂ ਕਿੱਥੇ ਕਿੱਥੇ ਨੇ ਭਾਜੀ?
ਇਹ ਵਿਕਟਿਮ ਦੇ ਤੇ ਜੇ ਹਾਲੇ ਤਾਂ ਜਿੰਨਾ ਸਾਨੂੰ ਪਤਾ ਲੱਗਿਆ ਹੈ, ਉਹ ਜਦੋਂ ਅੰਡਰ ਟਰੀਟਮੈਂਟ ਸੀ, ਉਹਦੀ ਆਰਮਸ ਤੇ ਹੈ ਤੇ ਉਹਦੀ ਹੈਡ ਇੰਜਰੀ।
ਹੈਡ ਤੇ ਕਾਫੀ ਜ਼ਿਆਦਾ ਸੱਟ ਹੈ।
ਹੈਡ ਤੇ, not in the front, back of the neck.
ਵੀ ਪਾੜ ਹੀ ਦਿੱਤਾ ਗਿਆ।
ਇਤਨਾ ਤਾਂ ਨਹੀਂ, ਕਿਉਂਕਿ ਉਹ ਕੌਨਸ਼ੀਅਸ ਸੀਗਾ ਕੱਲ, ਓਰੀਐਂਟੇਸ਼ਨ ਵੀ, ਮਤਲਬ ਪ੍ਰੋਪਰ ਆਨਸਰ ਦੇ ਰਿਹਾ ਸੀਗਾ।
वो तो डॉक्टर उसमें रिपोर्ट में आओ।
ਉਹ ਬਾਕੀ ਡਾਕਟਰ ਦੀ ਰਿਪੋਰਟ ਤੇ ਪਤਾ ਲੱਗੇਗਾ।
ਇਹਨਾਂ ਦੇ ਕਿਸੇ ਦੇ ਮੇਜਰ ਸੱਟ ਲੱਗੀ ਹੋਵੇ ਜਿਹੜੇ?
ਇਹਨਾਂ ਦੇ ਜੀ ਜਿਵੇਂ ਕਿ ਜਿਹਨਾਂ ਨੇ ਛਾਲ ਮਾਰੀ ਹੈ ਤੇ ਇਹਨਾਂ ਦੇ ਫ੍ਰੈਕਚਰ ਹੈ ਲੈਗ ਤੇ।